ਆਵਾਜ਼ ਵਰੀ ਜੇ ਨਾ ਅੰਦਰ ਨਾ ਅੰਦਰ ਨਾ ਸੇਵਨ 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 ਜੋ ਅੰਦਰ ਜੋੜਾ ਲੈ ਅੱਗੇ ਪੱਕਾ ਦੇ ਰਹਿਣਾ ਮੀਰ ਉਹਨ ਸੇਮ ਅਰਚੇ ਸ਼ਮਾ ਦੇ ਸ਼ਮਾਰੋ ਕੇਮਾ ਵਿਧਾ ਸਭਾਵਾਨੰ ਮਹੀਯਤੇ ਧਾਨਯੰ ਨਰਿੰਦਰਾਯ ਸੋਮਾ ਆਸਵਦ ਰੇਡ ਜਿਸਾ ਬਾ ਯਾ ਲਖਨ ਤੁਮਾਰ ਐਂਡ ਸੀ ਨੂੰ ਬ੍ਰਹਮ ਸੰਪਤ ముందు సరే ఏమనుకోవద్దు ప్లీజ్ సరే ముందే ముందు స్వామి ముందు